ਕਿਸਾਨੀ ਮੁੱਦੇ ਅਤੇ ਕਿਸਾਨ ਅੰਦੋਲਨ ਕੇਂਦਰ ਬਿੰਦੂ ਵਿੱਚ ਹੈ ਇਹੋ ਕਿਸਾਨ ਅੰਦੋਲਨ ਅਕਾਲੀ ਭਾਜਪਾ ਗੱਠਜੋੜ ਟੁੱਟਣ ਦਾ ਕਾਰਨ ਬਣਿਆ ਸੀ ਹੁਣ ਇਹੋ ਕਿਸਾਨ ਅੰਦੋਲਨ ਮੁੜ ਸੰਭਾਵੀ ਅਕਾਲੀ ਭਾਜਪਾ ਗੱਠਜੋੜ ਵਿੱਚ ਅੜਿੱਕਾ ਬਣ ਕੇ ਖੜਾ ਹੋਇਆ ਹੈ ਇਹ ਮਸਲਾ ਹਾਲੇ ਚੱਲ ਹੀ ਰਿਹਾ ਸੀ ਕਿਸੇ ਦੌਰਾਨ ਕਿਸਾਨ ਅੰਦੋਲਨ ਕਰਕੇ ਹੀ ਇੱਕ ਹੋਰ ਨਵਾਂ ਅੜਿੱਕਾ ਇਸ ਗੱਠਜੋੜ ਵਿੱਚ ਖੜਾ ਹੋ ਗਿਆ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਠਿੰਡਾ ਸਥਿਤ ਐਮਜ਼ ਦਾ ਆਨਲਾਈਨ ਉਦਘਾਟਨ ਕੀਤਾ ਤਾਂ ਇਸ ਸੰਬੰਧੀ ਸਮਾਗਮ ਵਿੱਚ ਸੰਸਦ ਮੈਂਬਰ ਅਤੇ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਕਿਸਾਨੀ ਮੁੱਦੇ ਦੀ ਚਰਚਾ ਛੇੜ ਲਈ। ਉਹਨਾਂ ਵੱਲੋਂ ਕਿਸਾਨਾਂ ਦੀਆਂ ਮੰਗਾਂ ਸਮੇਤ ਹਰਿਆਣਾ ਦੀਆਂ ਹੱਦਾਂ ਉੱਤੇ ਵਾਪਰੇ ਘਟਨਾਕ੍ਰਮ ਦਾ ਜ਼ਿਕਰ ਕਰਨ ਦੌਰਾਨ ਮੌਕੇ ਤੇ ਮੌਜੂਦ ਭਾਜਪਾ ਵਰਕਰਾਂ ਨੇ ਵਿਰੋਧ ਸ਼ੁਰੂ ਕਰ ਦਿੱਤਾ। ਹਾਲਾਤ ਇੱਕ ਤਰ੍ਹਾਂ ਨਾਲ ਤਣਾਅ ਵਾਲੇ ਬਣ ਗਏ ਅਤੇ ਭਾਜਪਾ ਆਗੂਆਂ ਨੇ ਵੀ ਹਰਸਿਮਰਤ ਕੌਰ ਬਾਦਲ ਦੇ ਇਸ ਕਦਮ ਦਾ ਬੁਰਾ ਮਨਾਇਆ। अगे बदल तो पहला तो चाहते हैं कि इस मौके हर सिमरत कौर बादल ने की आख्या आज गवर्नर साहब आप भी यहाँ पे हैं मंत्री जी भी यहाँ पे हैं और भाजपा के प्रधान साहब भी यहाँ पे हैं। मैं आप सबसे हाथ बांध के एक अपील करना चाहती हूँ कि हमारे पंजाब के मेहनती लोगों ने बहुत बड़ी कुर्बानियां दी है देश के लिए और आज भी अपने पानी को हमारा वॉटर टेबल हर नीचे जाई जा रहा है तरह तरह की बीमारियां का सामना करके आज भी देश के पेट भरने के लिए सबसे बड़ा योगदान हमारे मेहनती किसान देते हैं कुछ समय पहले दो साल ढाई साल पहले हमारे 600 किसानों ने अपनी जान शहीद कर दी कुछ मंग, मांगे रख के और आज भी एक बार फिर किसानों को सड़कों पर उतरना पड़ा है पांच जाने जा चुकी है पंजाब का बहुत बड़ा किसानों का नुकसान मजदूरों का नुकसान एक इकोनॉमिक ब्लॉकेट जो हो रहा है उससे पंजाब की इकोनॉमी का भी नुकसान हो रहा है आप सबसे मैं बेनती करती हूं कि ये किसानों का मजदूरों का ये मसला पंजाब का मसला आप जरूर इंटरवीन करके गवर्नर साहब आप इसको हल जरूर करिए क्योंकि जब एक घर का चिराग बुझता है उस घर पे क्या बीतती है ये मेरे कॉन्स्टिट्यूंसी में बहुतों के साथ हुआ है दो दिन पहले एक 22 साल का लड़का जिस तरीके से हमारे पंजाबियों को ऐसा एक पाकिस्तान के बॉर्डर

पंजाब में शांति बहुत जरूरी है आप सब से मैं बेनती करती हूँ कि पंजाब की अमन शांति को आप कायम रखिए और किसान पंजाब की रीढ़ की हड्डी है जब पंजाब खुशहाल है किसान खुशहाल है तभी पंजाब ये खुशहाल है आप सब एक होके इस राज्य इस की अमन शांति के लिए आप एक हो हाथ खड़े करके गवर्नर साहब को विनती करिए कि पंजाब की अमन शांति को कायम रखने के लिए वो जरूर कोई कदम उठाए और पंजाब के किसानों को उनका हक दिलवाए असल में किसानी दे संकट ने शिरोमणि अकाली दल भी संकट खड़ा किया होता है किसी समय किसान शिरोमणि अकाली दल दा बड़ा वोट बैंक रहे ने पहला गठजोड़ टूटन और अब ਮੋੜ ਗੱਠਜੋੜ ਹੋਣ ਵਿੱਚ ਇਹ ਕਿਸਾਨ ਸੰਘਰਸ਼ ਸਿੱਧੇ ਤੌਰ ਉਤੇ ਅੜਿੱਕਾ ਬਣ ਕੇ ਉੱਭਰ ਆਇਆ ਏ ਉਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਦੇ ਪੰਥਕ ਹਿੱਤਾਂ ਲਈ ਇੱਕ ਝੰਡੇ ਹੀਟ ਪੰਥਕ ਧਿਰਾਂ ਨੂੰ ਇਕੱਠੇ ਹੋਣ ਦੀ ਬਾਰ-ਬਾਰ ਕੀਤੀ ਜਾ ਰਹੀ ਅਪੀਲ ਵੀ ਅਸਰਦਾਰਕ ਹੁੰਦੀ ਨਜ਼ਰ ਨਹੀਂ ਆ ਰਹੀ ਪਹਿਲਾਂ ਵੀ ਮਾਫੀ ਮੰਗਣ ਸਮੇਤ ਰੁੱਸ ਕੇ ਛੱਡ ਗਏ ਟਕਸਾਲੀ ਅਕਾਲੀ ਆਗੂਆਂ ਨੂੰ ਪਰਤਨ ਦੀ ਅਪੀਲ ਅਤੇ ਕੋਸ਼ਿਸ਼ ਕਰ ਚੁੱਕੇ ਸੁਖਵੀਰ ਬਾਦਲ ਨੇ ਜੈਤੋ ਮੋਰਚੇ ਦੀ 100 ਸਾਲਾ ਸ਼ਤਾਬਦੀ ਮੌਕੇ ਵੀ ਇਹ اپੀਲ ਦੁਹਰਾਈ ਪਰ ਐਤਕੀ ਇਸ ਨੂੰ ਕੋਈ ਹੰਗਾਰਾ ਨਹੀਂ ਮਿਲਿਆ ਜੇਕਰ ਸੁਖਦੇਵ ਸਿੰਘ ਢੀਂਡਸਾ ਬੀਬੀ ਜਗੀਰ ਕੌਰ ਸਮੇਤ ਹੋਰ ਰੁੱਸੇ ਪੁਰਾਣੇ ਅਕਾਲੀ ਆਗੂ ਵਾਪਸ ਨਹੀਂ ਆਉਂਦੇ ਅਤੇ ਭਾਜਪਾ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਗੱਠ ਜੋੜ ਨਹੀਂ ਹੁੰਦਾ ਤਾਂ ਸ਼੍ਰੋਮਣੀ ਅਕਾਲੀ ਦਲ ਲਈ ਆ ਰਹੀਆਂ ਲੋਕ ਸਭਾ ਚੋਣਾਂ ਵੱਡੀ ਚੁਣੌਤੀ ਹੋਣਗੀਆਂ ਬਹੁਜਨ ਸਮਾਜ ਪਾਰਟੀ ਪਹਿਲਾਂ ਹੀ ਗਾਠ ਜੋੜ ਤੋੜਨ ਦਾ ਐਲਾਨ ਕਰ ਚੁੱਕੀ ਹੈ ਜਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਅਲੱਗ-ਥਲੱਗ ਹੋਇਆ ਮਹਿਸੂਸ ਕਰ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਲਈ ਇੱਕੋ ਤਸੱਲੀ ਵਾਲੀ ਗੱਲ ਹੈ ਕਿ ਇੰਡੀਆ ਬਲਾਕ ਵਿੱਚ ਸ਼ਾਮਲ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇਸ਼ ਦੇ ਹੋਰ ਨਾ ਸੂਬਿਆਂ ਦੇ ਉਲਟ ਪੰਜਾਬ ਵਿੱਚ ਬੱਖੋ-ਬਕਰੇ ਤੌਰ ਤੇ ਚੋਣਾ ਲੜ ਰਹੇ ਨੇ ਇਕਤਾ ਚਾਹੀਦੀ ਹੈ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ ਇੱਕ ਤਾਕਤ ਇੱਕ ਤੇ ਇੱਕ 11 ਬਨ ਜਾਂਦੇ ਐ ਜੇ ਇੱਕ ਤੇ ਇੱਕ ਲੜ ਪੈਣ ਜੀਰੋ ਹੋ ਜਾਂਦੇ ਮਰ ਜਾਂਦੇ ਇੱਕ ਦੂਜੇ ਨੂੰ ਇਸ ਕਰਕੇ ਆਪਾਂ ਸਾਰੇ ਆਪਣੀ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੀ ਪਾਰਟੀ ਸ਼੍ਰੋਮਣੀ ਕਾਦੀ ਦਲ ਨੂੰ ਜਦੋਂ ਤੱਕ ਤੁਹਾਡਾ ਸਿਰ ਦਿਲੋਂ ਵਿਸ਼ਵਾਸ ਵਾਪਸ ਕਰੋ ਵਾਪਸ ਉਹ ਮਾਹੌਲ ਬਣਾਓ ਫਿਰ ਹੀ ਆਪਾਂ ਆਪਣੀ ਕੌਮ ਅੱਗੇ ਵਧੂਗੀ ਆਪੇ ਜਿਹੜੇ ਦੁਸ਼ਮਣ ਆਪਣੇ ਸਾਹਮਣੇ ਐ ਜਿਹੜੀਆਂ ਤਾਕਤਾਂ ਬਾਰਡਰਾਂ ਤੇ ਖੜੀਆਂ ਤੁਹਾਡੇ ਨਾਲ ਧੱਕਾ ਕਰ ਰਹੀਆਂ ਓਦੋਂ ਦਾ ਕੀ ਕਰਨੀਆਂ ਜਦੋਂ ਤਾਂ ਕੋਣ ਪਤਾ ਕੀ ਤੁਹਾਡੀ ਫੌਜ ਕਮਜ਼ੋਰ ਹੈ ਅੱਜ ਅਮਰੀਕਾ ਤੇ ਕੋਈ ਨਹੀਂ ਹਮਲਾ ਕਰ ਸਕਦਾ ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਅਮਰੀਕਾ ਵਰਗੀ ਫੌਜ ਕਿਸੇ ਕੋਲੇ ਨਹੀਂ ਪਕੀ ਲੈਣਾ ਪੰਗਾ ਹੁਣ ਪੰਜਾਬ ਤੇ ਜਿਹੜਾ ਹੁੰਦਾ ਹੈ ਪੰਜਾਬ ਤੇ ਧੱਕਾ ਕਰ ਲੈਂਦਾ ਅੱਜ ਕਿਸੇ ਪਹਿਲੇ ਦੱਸੋ ਕਿਸੇ ਦੀ ਹਿੰਮਤ ਹੋਈ ਕਿਸੇ ਸਿੱਖ ਅਫਸਰ ਨੂੰ ਵੈਸਟ ਬੰਗਾਲ ਜਾ ਕੇ ਇੱਕ ਉਹਨੇ ਤਾਂ ਵਿਚਾਰੀ ਆਪਣੀ ਡਿਊਟੀ ਕਰ ਰਿਹਾ ਸੀ ਉਹ ਅਫਸਰ ਨੂੰ ਕਿਹਾ ਤੂੰ ਖਾਲਸਤਾਨੀ ਇਕੱਲੇ ਪੱਗ ਬੰਨਣ ਕਰਕੇ ਮੈਂ ਉਹਨਾਂ ਨੂੰ ਦੱਸਣਾ ਚਾਹਣਾ ਆਹ ਦਸਤਾਰ ਹੈ ਜਿਨੇ ਦੇਸ਼ ਨੂੰ ਆਜ਼ਾਦ ਕਰਾਇਆ ਆਹ ਦਸਤਾਰ ਹੈ ਜਿਨੇ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਸ਼ਹਾਦਤਾਂ ਦਿੱਤੀਆਂ ਆਹ ਦਸਤਾਰ ਹੈ ਹੋ ਸ਼੍ਰੀ ਗੁਰੂ ਆਹ ਦਸਤਾਰ ਹੈ ਜਿਹੜੇ ਕਾਲਾ ਪਾਣੀ ਦੀ ਜੇਲਾਂ ਵਿੱਚ ਸਾਰੇ ਉੱਥੇ ਸੀ ਦਸਤਾਰ ਵਾਲੇ ਤੇ ਪਾਂਸੀ ਦੇ ਪੰਦੇ ਚੜਨ ਵਾਲੇ ਵੇ ਦਸਤਾਰ ਵਾਲੇ ਤੇ ਅੱਜ ਕੱਲ ਦੇਖੋ ਉਹ ਚੀਨ ਦੇ ਬਾਰਡਰ ਤੇ ਵੀ ਲਾਈ ਇਹਨਾਂ ਨੇ ਆਪਣੇ ਦਸਤਾਰ ਵਾਲੇ ਜਿਹੜੇ ਉਹਨਾਂ ਨੂੰ ਘੁੱਟ-ਘੁੱਟ ਕੇ ਭਜਾਉਂਦੇ ਐ ਅੱਜ ਦੇ ਹੁਕਮਰਾਨ ਅੱਜ ਦੀ ਸਰਕਾਰ ਨੇ ਸੁਲਤਾਨਪੁਰ ਲੋਧੀ ਵਿੱਚ ਜਾ ਕੇ ਗੋਲੀਆਂ ਚਲਾਈਆਂ ਗੁਰੂ ਘਰ ਵਿੱਚ ਕੇ ਆਪਣੇ ਜਜ਼ਬਾ ਕਿੱਧਰ ਗਿਆ ਦੇਖੋ ਗੱਲਾਂ ਕਹਿਣੀਆਂ ਸੌਖੀਆਂ ਇਤਿਹਾਸ ਤੇ ਉੱਤੇ ਆਪਣੇ ਨੌਜਵਾਨਾਂ ਨੂੰ ਜੋੜਨਾ ਚਾਹੀਦਾ ਇਤਿਹਾਸ ਨਾਲ ਆਪਣੀ ਕੌਮ ਤਾਂ ਬਚੂਗੀ ਜੇ ਆਪਾਂ ਆਪਣੀਆਂ ਸੰਸਥਾ ਨੂੰ ਬਚਾ ਲਾਂਗੇ ਆ ਕਿਉਂ ਹੋ ਰਿਹਾ ਸਾਰਾ ਕੁਝ ਕਿ ਆਪਣੇ ਵਿੱਚ ਉਹ ਗਦਾਰ ਹੈ ਆਪਣੀ ਜਿਹੜੇ ਸ਼ਕਲਾਂ ਨਾਲ ਆਪਾਂ ਨੂੰ ਦੁਖ ਦਿਖਦੇ ਹੈ ਕਿ ਪੰਥ ਪਰ ਪੰਥ ਨਹੀਂ ਉਹ ਉਹ ਲੋਕ ਹੈ ਜਿਹੜੇ ਮਿਸ਼ਨ ਨਾ ਆਇਆ ਹੈ ਗਸਪੇਟ ਬਣ ਕੇ ਆਇਆ ਹੈ ਕੀ ਪੰਥ ਨੂੰ ਖਤਮ ਕਰਨਾ ਹੈ ਪੰਥ ਨੂੰ ਕਮਜ਼ੋਰ ਕਰਨਾ ਹੈ ਸਾਫ ਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਖਿਲਾਫ ਨਾਰੇਬਾਜ਼ੀ ਅਤੇ ਭਾਜਪਾ ਆਗੂਆਂ ਦੇ ਵਿਰੋਧ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਸ਼੍ਰੋਮਣੀ ਕਮੇਟੀ ਦੇ ਸਾਫ ਕਾ ਜਨਰ ਸਕੱਤਰ ਗੁਰਚਰਨ ਸਿੰਘ ਗਰੇਵਾਲ ਵਿਚਾਰ ਲਈ ਅੱਗੇ ਆਏ ਉਹਨਾਂ ਹਰਸਿਮਰਤ ਕੌਰ ਬਾਦਲ ਦੀ ਲੋਕ ਸਭਾ ਵਿੱਚਲੀ ਕਾਰਗੁਜ਼ਾਰੀ ਸਮੇਤ ਉਹਨਾਂ ਦੇ ਸਿਆਸੀ ਸਫ਼ਰ ਦਾ ਜ਼ਿਕਰ ਕਰਦਿਆਂ ਭਾਜਪਾ ਨੂੰ ਕਾਫੀ ਕੁਝ ਸੁਨਾਇਆ ਭਾਜਪਾ ਆਗੂਆਂ ਦੇ ਹਰਸਿਮਰਤ ਕੌਰ ਬਾਦਲ ਦੇ ਵਿਰੋਧ ਵਿੱਚ ਗੁਰਚਰਨ ਸਿੰਘ ਦਰੇਵਾਲਦੀ ਸ਼ਫਦਾਵਲੀ ਤੋਂ ਇਹੋ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਵਿੱਚ ਗਠਜੋੜ ਹੋਣ ਦੇ ਅਸਾਰ ਹੁਣ ਮੱਦਮ ਪੈ ਗਏ ਨੇ ਪੰਜਾਬ ਇੱਕ ਭਾਈਚਾਰੇ ਦਾ ਨਾਂ ਹੈ ਪੰਜਾਬ ਦੇ ਵਿੱਚ ਔਰਤ ਦਾ ਸਤਕਾਰ ਔਰਤ ਦੀ ਕਦਰ ਔਰਤ ਦੀ ਰਿਸਪੈਕਟ ਜਿਹੜੀ ਆਮ ਤੌਰ ਤੇ ਜਾਣੀ ਜਾਂਦੀ ਆ ਕਿਸੇ ਦੀ ਬਗਾਨੇ ਦੀ ਧੀ ਨੂੰ ਆਪਣੀ ਧੀ ਦੇ ਤੌਰ ਤੇ ਸਤਕਾਰ ਕੀਤਾ ਜਾਂਦਾ ਵੱਡੇ ਸਰ ਵੀ ਬਲੋਸਦੇ ਆ ਔਰ ਕੱਲ ਇੱਕ ਬਠਿੰਡੇ ਦੇ ਅੰਦਰ ਇੱਕ ਸਮਾਗਮ ਹੋਇਆ ਜਿਹੜਾ ਕਿ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਜਿਹੜਾ ਬਠਿੰਡਾ ਦੀ ਏਮਜ਼ ਦਾ ਉਦਘਾਟਨ ਸੀਗਾ ਬੜਾ ਚੰਗਾ ਲੱਗਾ ਕਿ ਉਹਨਾਂ ਨੇ ਸੰਗਰੂਰ ਵਿੱਚ ਵੀ ਔਰ ਫਰੋਕੌਰ ਵਿੱਚ ਵੀ ਕਈ 100 ਕਰੋੜ ਦੇ ਜਿਹੜੇ ਹੋਰ ਐਲਾਨ ਕੀਤੇ ਪੰਜਾਬ ਦੇ ਲਈ ਕੀਤੇ ਉਹ ਚੰਗੀ ਗੱਲ ਹੋਈ ਤੇ ਉਸ ਮੌਕੇ ਦੇ ਉੱਤੇ ਇਹ ਜਿਹੜਾ ਵੱਡਾ ਫੰਕਸ਼ਨ ਸੀ ਉਹਦੇ ਸਾਰੇ ਲੋਕ ਪਹੁੰਚੇ ਸੀ ਤੇ ਵਿਸ਼ੇਸ਼ ਕਰਕੇ ਕਿਉਂਕਿ ਪਾਰਲੀਮੈਂਟ ਮੈਂਬਰ ਪਾਰਲੀਮੈਂਟ ਨੇ ਬੀਬਾ ਹਰਸਿਮਰਤ ਕੌਰ ਬਾਦਲ ਵੀ ਪਹੁੰਚੇ ਉੱਥੋਂ ਦੀ ਇੱਕ ਤਸਵੀਰ ਜਿਹੜੀ ਆ ਉਹ ਆਮ ਆਵਾਮ ਨੂੰ ਅੱਜ ਚੰਗੀ ਨਹੀਂ ਲੱਗਦੀ ਉਸ ਦਾ ਵਿਰੋਧ ਵੀ ਹੋ ਰਿਹਾ ਮੈਂ ਕੋਈ ਪਾਰਟੀ ਦੇ ਪਦਰ ਤੇ ਇਸ ਗੱਲ ਦਾ ਸ਼ਾਇਦ ਵਿਰੋਧ ਨਾ ਕਰਾਂ ਮੈਂ ਇੱਕ ਭਾਈਚਾਰਕ ਤੌਰ ਤੇ ਇੱਕ ਔਰਤ ਜਿਹੜੀ ਕਿ ਵਿਵਾਖ ਬੋਲਦੀ ਆ ਇਸ ਪੰਜਾਬ ਲਈ ਬੋਲਦੀ ਆ ਭਾਈਚਾਰੇ ਲਈ ਬੋਲਦੀ ਆ ਤੇ ਪੰਜਾਬ ਲਈ ਵੱਡਾ ਮਾਣ ਵੀ ਹੈ ਕਿ ਇਸ ਪਾਰਲੀਮੈਂਟ ਦੇ ਜਿਹੜਾ ਦੌਰ 5 ਸਾਲ ਦਾ ਲੰਘ ਰਿਹਾ ਇਸ ਦੇ ਵਿੱਚ ਉਹਨੂੰ ਵੈਸਟ ਪਾਰਲੀਮੈਂਟਰੀਅਨ ਵੂਮਨ ਦੇ ਤੌਰ ਤੇ ਸ਼ਾਇਦ ਉਹਨੂੰ ਵਾਰਡ ਦਿੱਤਾ ਗਿਆ ਤੇ ਪਿਛਲੇ ਦਿਨਾਂ 'ਚ ਸਪੀਕਰ ਸਾਹਿਬ ਨੇ ਉਹ ਵਾਰਡ ਦਿੱਤਾ ਤੇ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਵਿੱਚ ਉਹਨਾਂ ਦੇ ਸਪੀਕਰ ਆ ਉਹਨਾਂ ਨੇ ਉਹਨੂੰ ਵਾਰਡ ਦਿੱਤਾ ਕਿ ਉਹ ਇੱਕ ਅੱਛਾ ਬੋਲਦੇ ਨੇ ਭਾਵੇਂ ਕਿ ਇਹ ਇਹ ਗੱਲ ਮੰਨ ਕੇ ਚੱਲਣੀ ਚਾਹੀਦੀ ਆ ਜਿਹੜਾ ਸੱਤਾ ਦੇ ਬੈਠਾ ਵਿਅਕਤੀ ਆ ਜੇ ਉਹ ਆਪਣੇ ਵਿਰੋਧ ਨੂੰ ਆਪਣੇ ਆਪਣੀ ਮੁਖਾਲਫਤ ਸਮਝੇ ਤੇ ਮੈਨੂੰ ਲੱਗਦਾ ਕਿ ਉਹ ਬਾਲਾ ਸਿਆਣਾ ਨਹੀਂ ਹੋ ਸਕਦਾ ਸੋ ਇਸ ਮੌਕੇ ਦੇ ਉੱਤੇ ਬੀਬਾ ਹਰਸਿਵਰਤ ਨੇ ਪੰਜਾਬ ਦੇ ਲਈ ਜੋ ਪਿਛਲੇ ਸਮੇਂ 'ਚ ਮੋਦੀ ਸਾਹਿਬ ਨੇ ਏਮਜ਼ ਦੀ ਗੱਲ ਕੀਤੀ ਉਹ ਉਦਘਾਟਨ ਇੱਥੇ ਕੀਤਾ ਤੇ ਹੋਰ ਜਿੰਨੇ ਵੀ ਕਿਹਨਾ ਪੰਜਾਬ ਦੇ ਲਈ ਕੰਮ ਕੀਤੇ ਆ ਉਹਨਾਂ ਦੀ ਬੜੀ ਵਧੀਆ ਸ਼ਲਾਘਾ ਕੀਤੀ ਹੈ ਤੇ ਉੱਥੇ ਉਹਨਾਂ ਨੇ ਪੰਜਾਬ ਦੇ ਹਾਲਾਤਾਂ ਨੂੰ ਦੱਸਣ ਦੀ ਜਦੋਂ ਕੋਸ਼ਿਸ਼ ਕੀਤੀ ਤੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਦੇਸ਼ ਦੇ ਜੋ ਹਾਲਾਤ ਨੇ ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦੇ ਆ ਕਿ ਕਿਸਾਨ ਜੀ ਦੀ ਜਿਹੜੀ ਤੁਸੀਂ ਆਏ ਸੀ ਜਿਹੜੀ ਜਿਹਦਾ ਆਮਦਨ ਸੀ ਤੁਸੀਂ ਦੁੱਗਣਾ ਕਰਨ ਦੀ ਗੱਲ ਕੀਤੀ ਸੀ ਉਹ ਦੁੱਗਣਾ ਨਹੀਂ ਹੋ ਰਹੀ ਤੇ ਉਹ ਅੱਜ ਵਿਚਾਰਾ ਸਰਕਾਂ ਤੇ ਰੋਲ ਰਿਹਾ ਤੁਸੀਂ ਉਹਦੇ ਨਾਲ ਇੱਕ ਵਾਅਦਾ ਕੀਤੇ ਸੀ ਵਾਅਦੇ ਵਫਾ ਨਹੀਂ ਕੀਤੇ ਤੇ ਉਹਨਾਂ ਦੇ ਕਰਕੇ 700 ਕਿਸਾਨ ਪਹਿਲਾਂ ਵੀ ਮਰਿਆ ਗਿਆ ਤੇ ਹੁਣ ਫੇਰ ਵਿਚਾਰੇ ਬਾੜਾਂ ਤੇ ਬੈਠੇ ਨੇ ਕਿਉਂਕਿ ਇਹ ਜਿਹੜਾ ਪੰਜਾਬ ਹੈ ਖੇਤੀ ਪ੍ਰਧਾਨ ਸੂਬਾ ਤੇ ਜਿਹੜੇ ਸਿਆਸਤ ਕਰ ਰਹੇ ਲੋਕ ਆ ਉਹ ਜੇ ਖੇਤ ਜੇ ਕਿਸਾਨ ਦੀ ਗੱਲ ਨਹੀਂ ਕਰਨਗੇ ਮਜ਼ਦੂਰ ਦੀ ਗੱਲ ਹੀ ਕਰਨਗੇ ਮੈਨੂੰ ਲੱਗਦਾ ਇਹ ਇੱਕ ਵੱਡਾ ਆਪਣੇ ਸੂਬੇ ਦੇ ਨਾਲ ਤੇ ਲੋਕਾਂ ਦਾ ਧੋਖਾ ਹੋਏਗਾ ਤੋਂ ਵੀਬਾ ਹਰਸੰਤ ਨੇ ਆਪਣਾ ਫਰਜ਼ ਅਦਾ ਕੀਤਾ ਪਰ ਉਸ ਸਮੇਂ ਦੇ ਵਿੱਚ ਅਸੀਂ ਦੇਖਿਆ ਕਿ ਬਹੁਤ ਇੱਕ ਵੱਡੇ ਪੱਧਰ ਤੇ ਹੁੱਲੜਬਾਜ਼ੀ ਕੀਤੀ ਗਈ ਇਸ ਜਿਹੜੀ ਚੰਗੀ ਗੱਲ ਸੀ ਇੱਕ ਚੰਗਾ ਜਿਹੜਾ مشਵਰਾ ਦਿੱਤਾ ਗਿਆ ਉਸ ਦੇ ਖਿਲਾਫ ਵੋਟਿੰਗ ਕੀਤੀ ਗਈ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੋਕ ਸੀ ਉਹਨਾਂ ਨੇ ਇਸ ਨੂੰ ਚੰਗਾ ਸਮਝਿਆ ਨਹੀਂ ਸਮਝਿਆ ਕਿਸੇ ਦੇ ਹੁਕਮਾਂ ਨਾਲ ਕੀਤਾ ਜਾਂ ਖੁਸ਼ਾਮਦੀ ਦੇ ਵਿੱਚ ਇੰਨੇ ਗਿਰ ਰੁੱਝ ਗਏ ਕਿ ਉਹਨਾਂ ਨੇ ਆਪਣੀ ਹੀ ਪੰਜਾਬ ਦੀ ਧì ਨੂੰ ਜਿਹੜਾ ਕਿ ਹੂਟਿੰਗ ਕਰਨ ਦੀ ਕੋਸ਼ਿਸ਼ ਕੀਤੀ ਮੈਨੂੰ ਇਹ ਲੱਗਦਾ ਕਿ ਸੁਨੀਲ ਜਾਖੜ ਬੜੇ ਇੱਕ ਆਦਬ ਜੈਨੀਆਂ ਦੇ ਬੰਦੇ ਨੇ ਮੈਂ ਬਹੁਤ ਵਾਰ ਸੁਣਦਾ ਉਹਨਾਂ ਨੂੰ ਉਹ ਸਮੇਂ ਹਾਜ਼ਰ ਸੀ ਉਸ ਸਮੇਂ ਦੇ ਉੱਤੇ ਸਾਡੇ ਜਿਹੜੇ ਸਤਕਾਰਯੋਗ ਸੋਮ ਪ੍ਰਕਾਸ਼ ਮੰਤਰੀ ਨੇ ਜਿਹੜੇ ਕੀ ਅੱਜ ਵੀ ਜੇ ਇਹ ਗੱਲ ਕਹਿ ਲਈਏ ਤੇ ਮੈਂ ਉਹਨਾਂ ਦੇ ਮੂੰਹੋਂ ਵੀ ਬਹੁਤ ਵਾਰ ਸੁਣਿਆ ਕਿ ਜੇ ਅਕਾਲੀ ਦਲ ਦੀ ਵੋਟ ਮੈਨੂੰ ਮਿਲੀ ਤੇ ਮੈਂ ਐਮਪੀ ਬਣਿਆ ਤੇ ਮੈਂ ਮੰਤਰੀ ਬਣਿਆ ਸਾਡੇ ਹਰਦੀਪਪੁਰੀ ਸਾਹਿਬ ਭਾਵੇਂ ਦੀ ਪੰਜਾਬ ਨਾਲ ਬੜਾ ਵਾਹ ਨਹੀਂ ਰੱਖਦੇ ਪਰ ਉਹਨਾਂ ਨੂੰ ਇੱਕ ਜਿਹੜੀ ਬੜੀ ਲਿਆਕਤ ਭਰਪੂਰ ਇੱਕ ਜਿਹੜੀ ਕਹਿੰਦੇ ਹੁੰਦੇ ਆ ਪੰਜਾਬ ਦੀ ਧੀ ਆ ਉਹਦੇ ਬਾਰੇ ਬੋਲਣ ਦੀ ਏਡੇ ਵੱਡੀ ਲੋੜ ਨਹੀਂ ਸੀ ਸੋ ਇਸ ਗੱਲ ਨਾਲ ਮਨ ਨੂੰ ਬੜੀ ਠੇਸ ਪਹੁੰਚੀ ਆ ਪੰਜਾਬ ਦੀ ਜੇ ਕੋਈ ਗੱਲ ਕਰੇਗਾ ਤੇ ਤੁਹਾਨੂੰ ਉਹ ਜੇ ਚੰਗਾ ਨਹੀਂ ਲੱਗੇਗਾ ਤੇ ਇਹ ਰੁਝਾਨ ਜਿਹੜਾ ਵਾ ਦੇਸ਼ ਵਾਸਤੇ ਅੱਛਾ ਨਹੀਂ ਹੈ ਕਿਉਂਕਿ ਪੰਜਾਬ ਦਾ ਬਹੁਤ ਵੱਡਾ ਰੋਲ ਹੈ ਪੰਜਾਬ ਦੇ ਲੋਕਾਂ ਦਾ ਕਿਸਾਨੀ ਦਾ ਇਹ ਬਹੁਤ ਵੱਡਾ ਰੋਲ ਹੈ ਜੋ ਵਤੀਰਾ ਕਿਸਾਨ ਨਾਲ ਅੱਜ ਦਿਖਾਈ ਦੇ ਰਿਹਾ ਸੋ ਇਹ ਵਤੀਰਾ ਜਿਹੜਾ ਆਉਣ ਵਾਲੇ ਸਮੇਂ ਲਈ ਦੇਸ਼ ਤੇ ਬੈਠੀ ਜਿਹੜੀ ਭਾਜਪਾ ਵਾ ਸੱਤਾ ਤੇ ਬੈਠੀ ਆ ਉਹਦੇ ਵਾਸਤੇ ਵੱਡੀ ਮੁਸ਼ਕਲ ਖੜੀ ਕਰ ਸਕਦਾ